ਹਾਂਜੀ ਨਮਰਨ ਜੀ, ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ। ਅਸੀਂ ਵੀ ਸਭ ਠੀਕ ਠਾਕ ਹਾਂ। ਦੇਖੋ, ਅੱਜ ਦੇ ਯੁੱਗ ਦੇ ਵਿੱਚ ਹਰ ਇੱਕ ਬੰਦਾ ਪਰੇਸ਼ਾਨ ਆ, ਭਾਵੇਂ ਕਿਸੇ ਵੀ ਗੱਲੋਂ ਆ, ਹੈ ਕਿ ਨਹੀਂ? ਇੰਨੀਆਂ ਕੁ ਪਰੇਸ਼ਾਨੀਆਂ ਵੱਧ ਗਈਆਂ ਨੇ ਜਿਨ੍ਹਾਂ ਦਾ ਕੋਈ ਸੋਲੂਸ਼ਨ ਨਿਕਲਣਾ ਵੀ ਬੜਾ ਔਖਾ। ਇੰਨਾ ਧਨ ਕਿੰਨਾ ਕੁ ਬੰਦਾ ਬਰਬਾਦ ਕਰੀ ਜਾਊਗਾ ਕਿਸੇ ਕੋਲੇ ਜਾ ਕੇ, ਹੈ ਕਿ ਨਹੀਂ? ਤੇ ਪੈਸੇ ਮੰਗਣ ਵਾਲੇ ਵੀ ਮੋਟੀ ਚੰਗੀ ਰਕਮ ਮੰਗਦੇ ਨੇ। ਹੂੰ ਦੇਖੋ, ਪਹਿਲਾਂ ਤਾਂ ਤੁਸੀਂ ਧਿਆਨ ਨਾਲ ਸੁਣਿਓ, ਜਿਹੜਾ ਤੁਹਾਨੂੰ ਕਮੈਂਟ ਵਾਰ-ਵਾਰ ਕਰਕੇ ਪੁੱਛਣ ਦੀ ਲੋੜ ਨਾ ਪਵੇ। ਜਿਹੜਾ ਮੈਂ ਪਹਿਲਾ ਟੋਟਕਾ ਦੱਸਣ ਲੱਗੀ ਹਾਂ, ਤੁਸੀਂ ਖੁਦ ਨੇ ਕਰਨਾ। ਘਰ ਦੇ ਪੰਜ ਮੈਂਬਰ ਨੇ, ਪੰਜਾਂ ਨੂੰ ਖੁਦ ਕਰਨਾ ਪਊਗਾ। ਘਰ ਦੇ ਸੱਤ ਮੈਂਬਰ ਨੇ, ਆਪੋ ਆਪਦੇ ਲਈ ਕਰਨਾ ਪਊਗਾ। ਇਹ ਟੋਟਕਾ ਕੋਈ ਕਿਸੇ ਲਈ ਨਹੀਂ ਕਰੂਗਾ। ਮੈਂ ਤੁਹਾਨੂੰ ਪਹਿਲਾਂ ਦੱਸਣੀ, ਫਿਰ ਤੁਸੀਂ ਪੁੱਛਣ ਆ ਜਾਂਦੇ ਹੋ ਜੀ ਅਸੀਂ ਬੇਟੇ ਲਈ ਕਰ ਲਈਏ, ਅਸੀਂ ਨੂੰਹ ਲਈ ਕਰ ਲਈਏ, ਅਸੀਂ ਬਾਹਰ ਗਿਆ ਉਹਦੇ ਲਈ ਕਰ ਲਈਏ। ਨਹੀਂ, ਤੁਸੀਂ ਹੁਣ ਕਰਨਾ ਕੀ ਹੈ, ਇਹ ਪਹਿਲਾਂ ਤਾਂ ਦਿਨ ਲਿਖੋ। ਸ਼ਨੀਵਾਰ ਨੂੰ ਮਹੀਨੇ 'ਚ ਤਿੰਨ ਦਿਨ ਕਰਨਾ। ਕਾਪੀ ਪੈਨਸਲ ਚੱਕੋ, ਨੋਟ ਕਰ ਲਓ। ਸ਼ਨੀਵਾਰ ਤੋਂ ਸ਼ੁਰੂ ਕਰਕੇ ਸ਼ਨੀਵਾਰ, ਰਵੀਵਾਰ, ਸੋਮਵਾਰ, ਮਹੀਨੇ 'ਚ ਤਿੰਨ ਦਿਨ ਹੀ ਕਰਨਾ, ਉਹ ਤੋਂ ਬਾਅਦ ਨਹੀਂ ਕਰਨਾ। ਹੋ ਸਕੇ ਤੁਹਾਨੂੰ ਦੁਬਾਰਾ ਲੋੜ ਨਾ ਪਵੇ। ਅਗਰ ਦੁਬਾਰਾ ਲੋੜ ਪੈਂਦੀ ਹੈ, ਤਿੰਨ ਮਹੀਨੇ ਤੁਸੀਂ ਕਰ ਸਕਦੇ ਹੋ, ਮਹੀਨੇ 'ਚ ਤਿੰਨੇ ਦਿਨ ਕਰਨਾ। ਹੁਣ ਤੁਸੀਂ ਕੀ ਕਰਨਾ, ਇੱਕ ਫਟਕੜੀ ਦਾ ਟੁਕੜਾ ਲੈਣਾ ਐਡਾ ਕੁ, ਉਹਨੂੰ ਤਵੇ 'ਤੇ ਰੱਖ ਕੇ ਖਿੱਲ ਬਣਾ ਲੈਣੀ ਆ। ਜਦੋਂ ਉਹਦੀ ਖਿੱਲ ਬਣ ਜੂ ਚੰਗੀ ਤਰ੍ਹਾਂ, ਐਨ ਪਤਾਸਾ ਬਣ ਗਿਆ, ਠੰਡਾ ਹੋ ਗਿਆ, ਠੰਡਾ ਹੋਏ ਤੋਂ ਬਾਅਦ ਉਹਦਾ ਪਤਾਸਾ ਤਵੇ ਤੋਂ ਲਾਹ ਲਓ। ਉਹਦੇ ਵਿੱਚ ਇੱਕ ਲੌਂਗ ਗੱਡ ਦਿਓ, ਇੱਕ ਰਾਈ ਦਾ ਦਾਣਾ। ਹੁਣ ਜਿਹੜੀ ਵੀ ਤੁਹਾਡੀ ਸਮੱਸਿਆ, ਉਸ ਨੂੰ ਮੁੱਠੀ ਵਿੱਚ ਲੈਣਾ, ਪਤਾਸੇ ਨੂੰ ਲੈ ਕੇ ਵੀ ਜਿਹੜੀ ਸਮੱਸਿਆ ਜਿਹੜਾ ਤੁਸੀਂ ਹੱਲ ਕਰਨਾ ਚਾਹੁੰਦੇ ਹੋ ਉਹਨੂੰ ਯਾਦ ਕਰੋ। ਯਾਦ ਕਰਕੇ ਆਪਦੇ ਸਿਰ ਦੇ ਉਲਟਾ ਅੱਠ ਵਾਰ ਘੁਮਾਓ ਰਾਤ ਦੇ ਨੌ ਵਜੇ। ਮੈਂ ਬੜੀ ਵਿਸਤਾਰ ਨਾਲ ਦੱਸ ਰਹੀ ਹਾਂ, ਰਾਤ ਦੇ ਤੁਸੀਂ ਇਹ ਨੌ ਵਜੇ ਕੰਮ ਕਰਨਾ, ਸ਼ਨੀਵਾਰ ਵਾਲੇ ਦਿਨ ਵੀ ਤੇ ਐਤਵਾਰ ਵਾਲੇ ਦਿਨ ਵੀ ਤੇ ਸੋਮਵਾਰ ਵਾਲੇ ਦਿਨ ਵੀ, ਨੌ ਵਜੇ ਰਾਤ ਨੂੰ। ਹੁਣ ਜਿਹੜੀ ਤੁਸੀਂ ਸਿਰ ਦੇ ਉੱਤੇ ਅੱਠ ਵਾਰ ਵਰਿਆ, ਕਿਸੇ ਨਾਲ ਬੋਲਣਾ ਨਹੀਂ, ਘਰ ਤੋਂ ਤੁਰੰਤ ਬਾਹਰ ਨਿਕਲਣਾ। ਨੌ ਵਜੇ ਕੋਈ ਹਨੇਰਾ ਨਹੀਂ ਹੁੰਦਾ ਹੈਗਾ, ਚੱਲ ਹਨੇਰਾ ਵੀ ਹੁੰਦਾ, ਆਪਣੇ ਕੰਮ ਲਈ ਆਪਾਂ ਨੇ ਕਰਨਾ ਨਾ, ਕਿਸੇ ਦਾ ਬੁਰਾ ਤਾਂ ਇਹ 'ਚ ਹੈ ਨਹੀਂਗਾ। ਤੁਸੀਂ ਇਸ ਨੂੰ ਸੜਕ 'ਤੇ ਸਿੱਟ ਦੇਣਾ, ਤੁਰੰਤ ਹੱਥ ਪੈਰ ਧੋ ਲਓ ਆਪਦੇ, ਆਪਦੇ ਅੰਦਰ ਆਓ, ਬਸ ਇੰਨਾ ਹੀ ਕੰਮ ਕਰਨਾ। ਸਿਰਫ ਇਹ ਤੁਸੀਂ ਆਪਦੇ ਲਈ ਕਰ ਸਕਦੇ ਹੋ, ਮੈਂ ਫੇਰ ਤੁਹਾਨੂੰ ਕਹਿੰਦੀ ਹਾਂ ਕਿਸੇ ਲਈ ਇਹ ਨਹੀਂ ਕਰ ਸਕਦੇ। ਹੁਣ ਜਿਹੜਾ ਦੂਜਾ ਟੋਟਕਾ, ਉਹ ਤੁਸੀਂ ਕਿਸੇ ਲਈ ਵੀ ਕਰ ਸਕਦੇ ਹੋ। ਉਹ ਤੁਸੀਂ ਕੀ ਕਰਨਾ, ਇੱਕ ਮੁੱਠੀ ਨੂਣ ਦੀ ਲੈਣੀ ਆ, ਇੱਕ ਫਟਕੜੀ। ਇਹ ਵੀ ਗੱਲ ਧਿਆਨ ਨਾਲ ਸੁਣਿਓ, ਇਹ ਵੀ ਸ਼ਨੀਵਾਰ, ਐਤਵਾਰ, ਸੋਮਵਾਰ। ਇਹ ਟੋਟਕਾ ਤੁਸੀਂ ਕਿਸੇ ਲਈ ਵੀ ਕਰ ਸਕਦੇ ਹੋ, ਕਿਸੇ ਵੀ ਪਰਿਵਾਰਕ ਮੈਂਬਰ ਲਈ, ਚਾਹੇ ਤੁਹਾਡਾ ਨੂੰਹ ਆ, ਚਾਹੇ ਤੁਹਾਡੇ ਪੁੱਤ ਆ, ਚਾਹੇ ਤੁਹਾਡਾ ਜਮਾਈ, ਚਾਹੇ ਤੁਹਾਡੀ ਧੀ ਹੈ। ਕੋਈ ਵੀ ਸਮੱਸਿਆ ਜੇ ਉਹਨੂੰ ਚੱਲ ਰਹੀ ਆ, ਇਹ ਵੱਡੀ ਤੋਂ ਵੱਡੀ ਸਮੱਸਿਆ ਲਈ ਹੈ ਇਹ। ਇਹ ਮਾੜੀਆਂ ਮੋਟੀਆਂ ਸਮੱਸਿਆ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ। ਜਦੋਂ ਮੈਂ ਲੋਕਾਂ ਦੀਆਂ ਸਮੱਸਿਆ ਸੁਣਦੀ ਨਾ ਵੀ ਸਾਡਾ ਕਿਤੋਂ ਵੀ ਕੋਈ ਫਰਕ ਨਹੀਂ ਪੈ ਰਿਹਾ, ਇਹ ਉਹਨਾਂ ਲਈ ਜ਼ਬਰਦਸਤ ਟੋਟਕੇ।
ਹੁਣ ਜਿਹੜਾ ਤੁਸੀਂ ਨੂਨ ਲਿਆ ਇੱਕ ਮੁੱਠੀ, ਥੋੜ੍ਹੀ ਜਿਹੀ ਫਟਕੜੀ ਮੁੱਠੀ ਦੇ ਵਿੱਚ ਲੈ ਕੇ ਦੇਖੋ, ਜਿਹੜਾ ਤੁਹਾਡਾ ਬੈੱਡਰੂਮ ਆ ਉਹਦੇ ਚਾਰ ਖੁੰਝੇ ਹੋ ਗਏ, ਜੇ ਤੁਹਾਡਾ ਨਾਲ ਲੱਗਵਾਂ ਇੱਕ ਹੋਰ ਬੈੱਡਰੂਮ ਆ ਉਹ ਅੱਠ ਖੁੰਝੇ ਹੋ ਗਏ, ਅਤੇ ਤੁਹਾਡੀ ਰਸੋਈ ਆ ਉਹ ਬਾਰਾਂ ਖੁੰਝੇ ਹੋ ਗਏ। ਇਸੇ ਤਰ੍ਹਾਂ ਜਿੰਨੇ ਵੀ ਤੁਹਾਡੇ ਘਰ ਦੇ ਖੂੰਜੇ ਨੇ ਉਹਨਾਂ ਦੇ ਵਿੱਚ ਇਹਨੂੰ ਇਸ ਤਰ੍ਹਾਂ ਘੁਮਾ ਕੇ ਬਿੰਦ ਕੁ ਰੁਕਣਾ ਅਤੇ ਦੂਜੇ ਖੂੰਜੇ ਜਾਣਾ। ਇਹ ਵੀ ਤੁਸੀਂ ਰਾਤ ਨੂੰ ਨੌ ਵਜੇ ਕਰਨਾ। ਉਹ ਤੁਹਾਨੂੰ ਜਿਹੜਾ ਮੈਂ ਪਹਿਲਾ ਟੋਟਕਾ ਦੱਸਿਆ, ਅੱਧਾ ਘੰਟਾ ਤੁਹਾਨੂੰ ਕਰਨ ਨੂੰ ਨਿਕਲ ਜਾਣਾ, ਤੁਹਾਨੂੰ ਸਾਢੇ ਨੌ ਵੱਜ ਜਾਣੇ ਨੇ। ਨੌ ਵਜੇ ਤੋਂ ਸ਼ੁਰੂ ਕਰਨਾ, ਪਰ ਉਦੋਂ ਪਹਿਲਾਂ ਨਹੀਂ ਉਹ ਵੀ ਕੰਮ ਕਰਨਾ। ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜਿਹੜਾ ਫਟਕੜੀ ਤਵੇ 'ਤੇ ਪਾ ਕੇ ਤੁਸੀਂ ਖਿੱਲ ਬਣਾਈ ਆ, ਜਿਹਦੇ ਵਿੱਚ ਤੁਸੀਂ ਇੱਕ ਲੌਂਗ ਇੱਕ ਰਾਈ ਰੱਖੀ ਆ, ਉਹ ਤੁਸੀਂ ਨੌ ਵਜੇ ਸਟਾਰਟ ਕਰਨਾ। ਇਹ ਜਿਹੜਾ ਟੋਟਕਾ ਇਹ ਕਿਸੇ ਲਈ ਵੀ ਕਰ ਸਕਦੇ ਹੋ। ਨੂਨ ਫਟਕੜੀ ਮੁੱਠੀ 'ਚ ਲੈ ਕੇ ਆਪਦੇ ਸਾਰੇ ਜਿੰਨੇ ਵੀ ਘਰ ਦੇ ਖੂੰਜੇ ਨੇ ਉੱਥੇ ਮਿੰਟ ਕੁ ਖੜ੍ਹਨਾ ਅਤੇ ਗਾਹਾਂ ਮਿੰਟ ਵੀ ਨਹੀਂ, ਇੰਨਾ ਕੁ ਚਿਰ ਐ ਬਾਂਹ ਇੰਨਾ ਕੁ ਚਿਰ ਹੱਥ ਨੂੰ ਰੋਕਣਾ ਅਤੇ ਗਾਹਾਂ ਇੰਨਾ ਕੁ ਚਿਰ ਰੋਕ ਕੇ ਫਿਰ ਗਾਹਾਂ, ਜਾਣੀ ਰੁਕਣਾ ਜ਼ਰੂਰ ਆ। ਇਹ ਤੁਸੀਂ ਨੂਣ ਫਟਕੜੀ ਜਦੋਂ ਸਾਰੇ ਆਪਣੇ ਕਮਰਿਆਂ 'ਚ ਘੁਮਾ ਲਈ, ਇਹ ਰਾਤ ਨੂੰ, ਇਹ ਵੀ ਨੌ ਵਜੇ ਸ਼ਨੀਵਾਰ, ਐਤਵਾਰ ਅਤੇ ਸੋਮਵਾਰ, ਤਿੰਨੇ ਦਿਨ ਕਰਨਾ ਮਹੀਨੇ 'ਚ ਲਗਾਤਾਰ। ਅਗਲੇ ਮਹੀਨੇ ਲੋੜ ਪਈ ਕਰਿਓ, ਨਹੀਂ ਲੋੜ ਪਈ ਨਾ ਸਹੀ, ਅੱਵਲ ਤਾਂ ਲੋੜ ਨਹੀਂ ਪੈਂਦੀ। ਅਗਰ ਤੁਹਾਨੂੰ ਲੱਗਦਾ ਵੀ ਹਜੇ ਵੀ ਕੱਚ ਹੈਗਾ ਤਾਂ ਤੁਸੀਂ ਅਗਲੇ ਮਹੀਨੇ, ਉਦੋਂ ਅਗਲੇ ਮਹੀਨੇ ਵੀ ਕਰ ਸਕਦੇ ਹੋ, ਤਿੰਨ ਮਹੀਨੇ ਕਰ ਸਕਦੇ ਹੋ, ਪਰ ਇੱਕ ਮਹੀਨੇ ਵਿੱਚ ਤਿੰਨ ਦਿਨ ਹੀ ਕਰਨਾ। ਹੁਣ ਜਿਹੜਾ ਤੁਸੀਂ ਸਾਰੇ ਉਹ ਖੂੰਜਿਆਂ 'ਚ ਘੁਮਾ ਲਿਆ ਨੂਣ ਔਰ ਫਟਕੜੀ, ਉਹਨੂੰ ਫਲੱਸ਼ ਦੇ ਵਿੱਚ ਪਾ ਦਿਓ, ਉੱਤੋਂ ਪਾਣੀ ਛੱਡ ਦਿਓ। ਅਗਲ ਕਈ ਕਹਿੰਦੇ ਨੇ ਵੀ ਸਾਡੇ ਤਾਂ ਜੀ ਫਲੱਸ਼ ਹੈ ਨਹੀਂ ਗੀ। ਚਲੋ ਮੰਨਦੇ ਹਾਂ ਤੁਹਾਡੇ ਅਗਰ ਫਲੱਸ਼ ਨਹੀਂ ਹੈਗੀ, ਨਾਲੀ ਤਾਂ ਹਰ ਇੱਕ ਦੇ ਗੇਟ ਮੂਹਰੇ ਚੱਲਦੀ ਹੈ ਨਾ। ਤੁਸੀਂ ਰਾਤ ਨੂੰ ਇਹ ਜਦੋਂ ਇੱਕ ਘੁਮਾ ਕੇ ਹਟਣਾ, ਨਾਲੀ ਸੁੱਟ ਦੇਣਾ, ਨਾਲੀ ਦੇ ਵਿੱਚ ਪਾ ਦੇਣਾ, ਗੰਦੀ ਨਾਲੀ 'ਚ। ਇਹ ਕੰਮ ਹੋ ਗਿਆ ਤੁਹਾਡਾ, ਦੋ ਟੋਟਕੇ ਹੋ ਗਏ। ਇਹ ਤੁਸੀਂ ਕਿਸੇ ਲਈ ਵੀ ਕਰ ਸਕਦੇ ਹੋ। ਹੁਣ ਤੁਹਾਡਾ ਜਿਹੜਾ ਘਰ ਦਾ ਮੁਖੀਆ ਜਿਹਦੇ ਸਿਰ ਕਰਜ਼ਾ ਚੜ੍ਹ ਗਿਆ ਬਹੁਤ ਜ਼ਿਆਦਾ, ਤੁਸੀਂ ਉਹਦੇ ਲਈ ਕਰਨਾ। ਤੁਸੀਂ ਹੁਣ ਕਰਨਾ ਕੀ ਹੈ, ਇਹ ਇਹ ਵੀ ਤੁਸੀਂ ਨੂਣ ਫਟਕੜੀ ਲੈਣੀ ਹੈ ਉਸ ਤਰ੍ਹਾਂ ਹੀ ਇੱਕ ਮੁੱਠੀ। ਹਾਂਜੀ, ਇਹ ਹੈਗਾ ਤੁਹਾਡੇ ਘਰ ਦੇ ਪਰਿਵਾਰਕ ਮੈਂਬਰ ਦੇ ਕਿੰਨਾ ਮਰਜ਼ੀ ਕਰਜ਼ਾ ਚੜ੍ਹਿਆ, ਤੁਹਾਡੇ ਤੋਂ ਕਰਜ਼ਾ ਵੀ ਲਹੂ, ਤੁਹਾਡਾ ਬਿਮਾਰੀ ਵੀ ਹਟੂ, ਤੁਹਾਡਾ ਸਾਰਾ ਕੁਛ ਹੋਊ, ਜਿਹੜਾ ਆਪਾਂ ਮੁੱਠੀ ਨੂਣ ਦੀ ਘੁਮਾਈ ਆ। ਹੁਣ ਤੁਸੀਂ ਕਰਨਾ ਇੱਕ ਹੋਰ ਕੰਮ, ਸਾਰੇ ਪਰਿਵਾਰ ਕਰੋ ਤਾਂ ਬਹੁਤ ਵਧੀਆ। ਇੱਕ ਤੁਸੀਂ ਫਟਕੜੀ ਦਾ ਟੁਕੜਾ ਲੈਣਾ ਇੰਨਾ ਕੁ, ਉਹਦੀ ਤਵੇ 'ਤੇ ਖਿੱਲ ਬਣਾ ਲਓ ਸਮਾਰ 'ਚ, ਉਹਨੂੰ ਬਰੀਕ ਕਰ ਲਓ। ਅੱਜ ਕੱਲ੍ਹ ਆ ਰਹੇ ਨੇ ਛੋਟੇ ਛੋਟੇ ਪਿੱਤਲ ਦੇ ਅਤੇ ਸਟੀਲ ਭਰਤ ਜਿਹੇ ਦੇ, ਉਹਦੇ ਵਿੱਚ ਉਖਲੀਆਂ ਜੀ ਛੋਟੇ ਛੋਟੀਆਂ, ਉਹਦੇ ਵਿੱਚ ਇਹਨੂੰ ਬਰੀਕ ਕਰ ਲਓ, ਕੱਪੜ ਛਾਣ ਕਰ ਲਓ। ਇਹਦੇ ਵਿੱਚ ਉਨਾ ਹੀ ਨੂਣ ਪਾ ਲਓ, ਇੱਕ ਡੱਬੀ 'ਚ ਪਾ ਲਓ।
ਸਾਰਾ ਪਰਿਵਾਰ ਸਵੇਰੇ ਉੱਠੋ, ਬੁਰਸ਼ ਕਰਨ ਤੋਂ ਪਹਿਲਾਂ ਇਹਨੂੰ ਉਂਗਲੀ ਦੇ ਨਾਲ ਜ਼ਰੂਰ ਮਲੋ। ਉਹ ਤੋਂ ਬਾਅਦ ਜਿਹੜਾ ਮਰਜ਼ੀ ਪੇਸਟ ਦੇ ਨਾਲ ਆਪਦਾ ਬੁਰਸ਼ ਕਰ ਲਓ। ਅਗਰ ਤੁਸੀਂ ਇਹ ਤਿੰਨੇ ਹੀ ਟੋਟਕੇ ਸ਼ੁਰੂ ਕਰ ਦਿਓ ਇਕੱਠੇ ਹੀ, ਸ਼ਨੀਵਾਰ, ਐਤਵਾਰ, ਸੋਮਵਾਰ, ਤੇ ਇੱਕ ਨੇ ਦੂਜੇ ਮਹੀਨੇ ਅਗਰ ਤੁਹਾਨੂੰ ਕੋਈ ਲੱਗਦਾ ਵੀ ਹਜੇ ਵੀ ਥੋੜ੍ਹਾ ਜਿਹਾ ਫਰਕ ਹੈਗਾ ਵੀ ਠੀਕ ਨਹੀਂ ਹੋਇਆ, ਤਾਂ ਅਗਲੇ ਮਹੀਨੇ ਵੀ ਉਸੇ ਤਰ੍ਹਾਂ ਹੀ ਸ਼ਨੀਵਾਰ ਤੇ ਐਤਵਾਰ, ਸੋਮਵਾਰ। ਕੋਈ ਜ਼ਿਆਦਾ ਵੱਡੇ ਟੋਟਕੇ ਨਹੀਂ, ਬਾਹਲੀਆਂ ਵੱਡੀਆਂ ਚੀਜ਼ਾਂ ਨਹੀਂ ਹੈਗੀਆਂ। ਇਸੇ ਤਰ੍ਹਾਂ ਸਾਰੇ ਪਰਿਵਾਰ ਨੇ ਬੁਰਸ਼ ਕਰਨਾ ਤੇ ਉਹ ਤੋਂ ਬਾਅਦ ਤੁਸੀਂ ਕੋਈ ਵੀ ਪੇਸਟ ਕਰ ਸਕਦੇ ਹੋ। ਇਹ ਵੀ ਤੁਸੀਂ ਸਵੇ ਇਹ ਸਵੇਰੇ ਤੁਸੀਂ ਉੱਠਣ ਸਾਰ ਕਰਨਾ, ਤਿਆਰ ਕਰਕੇ ਇੱਕ ਆਪਣੀ ਡੱਬੀ 'ਚ ਪਾ ਕੇ ਰੱਖ ਲਿਓ। ਇਹ ਆਪਣੇ ਤਿੰਨੇ ਟੋਟਕੇ ਹੋ ਗਏ, ਪਰ ਐਮਰਜੈਂਸੀ ਟੋਟਕੇ ਨੇ, ਜਦੋਂ ਤੁਹਾਨੂੰ ਲੱਗਦਾ ਵੀ ਸਾਡਾ ਕੋਈ ਹੀਲਾ ਨਹੀਂ, ਸਾਡਾ ਹੁਣ ਕੋਈ ਕੰਮ ਨਹੀਂ ਕਿਸੇ ਪਾਸੇ ਬਣ ਰਿਹਾ, ਘਰ 'ਚੋਂ ਬਿਮਾਰੀ ਨਹੀਂ ਜਾ ਰਹੀ, ਘਰੋਂ ਮੁਕੱਦਮੇ ਨਹੀਂ ਜਾ ਰਹੇ, ਮਨ ਦੀ ਵੀ ਸਮੱਸਿਆ ਤੁਹਾਡੀ ਦੂਰ ਹੋਊਗੀ, ਤਨ ਦੀ ਵੀ ਹੋਊਗੀ ਤੇ ਧਨ ਦੀ ਵੀ ਹੋਊਗੀ। ਦੇਖੋ, ਕਰਨਾ ਤੁਸੀਂ ਆ ਸਰਧਾ ਭਾਵਨਾ ਨਾਲ ਹੈ ਕਿ ਨਹੀਂ? ਮੈਂ ਤਾਂ ਦੱਸਣ ਵਾਲੀ ਹਾਂ। ਕਈ ਲੋਕੀ ਮੈਂ ਦੇਖਿਆ ਵੀ ਕਰਦੇ ਵੀ ਹੈ ਨਹੀਂ, ਕਮੈਂਟ ਵੀ ਲਿਖਣਗੇ ਜੀ ਸਾਡਾ ਕੰਮ ਨਹੀਂ ਬਣਿਆ। ਨਾਲੇ ਮੈਨੂੰ ਚੰਗੀ ਤਰ੍ਹਾਂ ਪਤਾ ਹੁੰਦਾ ਕਿ ਜਿਹੜਾ ਬੰਦਾ ਸਾਡੀ ਵੀਡੀਓ ਤੇ ਆਉਂਦਾ ਨਾ, ਉਹ ਕਮੈਂਟ ਜ਼ਰੂਰ ਕਰਦਾ, ਚਾਹੇ ਫੇਸਬੁੱਕ ਤੇ ਚਾਹੇ YouTube ਤੇ ਆ। ਪਤਾ ਲੱਗ ਜਾਂਦਾ ਵੀ ਬੰਦਾ ਆਇਆ ਹੈ ਕਿ ਨਹੀਂ, ਪਛਾਣਿਆ। ਇੱਕ ਮੈਂ ਹੋਰ ਗੱਲ ਕਰਦੀ ਹਾਂ, ਜਦੋਂ ਤੁਸੀਂ ਵੀਡੀਓ ਸਟਾਰਟ ਕਰਦੇ ਹੁੰਦੇ ਹੋ, ਉੱਥੋਂ ਅੱਲਾ, ਰਾਮ, ਗੋਡ, ਵਾਹਿਗੁਰੂ ਕੁਛ ਵੀ ਲਿਖ ਕੇ ਹਾਜ਼ਰੀ ਜ਼ਰੂਰ ਲਾਇਆ ਕਰੋ। ਹੂੰ ਤੇ ਜੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਟੱਲੀ ਵਾਲਾ ਬਟਨ ਬਟਨ ਜ਼ਰੂਰ ਦੱਬਿਆ ਕਰੋ, ਕਿਉਂਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਤੇ ਇੱਕ ਧਿਆਨ ਨਾਲ ਪੂਰੀ ਵੀਡੀਓ ਸੁਣਿਆ ਕਰੋ, ਕਦੇ ਸਟੈਪ ਮਾਰ ਲਿਆ, ਕਦੇ ਛੱਡਤੀ, ਕਦੇ ਸੁਣ ਲਈ, ਕਦੇ ਛੱਡਤੀ, ਔਕੜ ਨਾ ਕਰਿਆ ਕਰੋ। ਦੇਖੋ, ਹੁਣ ਪਹਿਲਾਂ ਤੁਹਾਨੂੰ ਮੈਂ ਸਮਝਾਤਾ, ਉਹ ਤੁਸੀਂ ਆਪਦੇ ਲਈ ਉਹ ਕਰਨਾ ਜਿਹਨੇ ਕਰਨਾ। ਦੂਜਾ ਜਿਹੜਾ ਨੂਣ ਵਾਲਾ ਤੁਹਾਨੂੰ ਦੱਸਿਆ ਟੋਟਕਾ, ਸਾਰੇ ਘੁਮਾਉਣਾ ਕਮਰਿਆਂ ਦੇ ਵਿੱਚ, ਉਹ ਤੁਸੀਂ ਸਾਰੇ ਪਰਿਵਾਰ ਲਈ ਕਰਨਾ। ਜਿਹੜਾ ਫਟਕੜੀ ਵਾਲਾ ਦੱਸਿਆ ਵੀ ਨੂਣ ਫਟਕੜੀ ਬਰੀਕ ਕਰਕੇ ਦੰਦਾਂ ਤੇ ਮਲਣੀ ਆ, ਖਿੱਲ ਬਣਾਉਣੀ ਆ ਫਟਕੜੀ ਦੀ ਵੀ, ਉਹ ਵੀ ਤੁਸੀਂ ਸਾਰਾ ਟੱਬਰ ਆਪੋ ਆਪ ਦਾ ਕਰ ਸਕਦੇ ਹੋ, ਉਹ ਤਾਂ ਕੋਈ ਖਾਸ ਗੱਲ ਨਹੀਂ ਹੈਗੀ ਹੈ। ਇਹਨਾਂ ਨਾਲ ਬਹੁਤ ਹੀ ਜ਼ਿਆਦਾ ਭਲਾ ਹੁੰਦਾ, ਬਹੁਤ ਹੀ ਜ਼ਿਆਦਾ। ਤੁਸੀਂ ਇਹਨਾਂ ਗੱਲਾਂ ਦੇ ਪੈਸੇ ਦਿੰਦੇ ਹੋ, ਜੋ ਜਾ ਕੇ ਤੁਹਾਡੇ ਕੋਲ ਲੋਕ ਪੈਸੇ ਲੈਂਦੇ ਨੇ, ਤੁਸੀਂ ਉਹਨਾਂ ਦੀ ਗੱਲ ਨੂੰ ਜੈ ਜੈਕਾਰ ਵੀ ਕਰਦੇ ਹੋ, ਕੰਮ ਬਣੇ ਨਾ ਬਣੇ ਪੈਸੇ ਵੀ ਦੇ ਦਿੰਦੇ ਹੋ, ਪਰ ਫਿਰ ਵੀ ਉਹਨੂੰ ਮੰਦਾ ਚੰਗਾ ਨਹੀਂ ਬੋਲਦੇ ਹੈਗੇ। ਇੱਕ ਗੱਲ ਤਾਂ ਮੈਂ ਕਹਿੰਦੀ ਹਾਂ, ਮੰਦਾ ਬੋਲਣਾ ਵੀ ਨਹੀਂ ਚਾਹੀਦਾ। ਦੇਖੋ, ਇਹ ਸਾਡਾ ਸਾਰਾ ਕੁਝ ਕਰਮਾਂ ਦੇ ਹਿਸਾਬ ਨਾਲ ਚੱਲਦਾ ਵਾ, ਪਰ ਇਹ ਕੰਮ ਇਹ ਕੰਮ ਦਾ ਇਹ ਕੰਮ ਕਰਨ ਨਾਲ ਤੁਹਾਡੇ ਕੰਮ ਜ਼ਰੂਰ ਬਣਨਗੇ, ਕਿਉਂ ਇਹ ਟੋਟਕਾ ਬਹੁਤ ਹੀ ਲਾਹੇਵੰਦ ਤੇ ਬਹੁਤ ਹੀ ਜ਼ਬਰਦਸਤ ਆ। ਦੇਖੋ, ਤੁਸੀਂ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ, ਚੰਗੀ ਲੱਗਦੀ ਹੁੰਦੀ ਹੈ, ਕਿਸੇ ਹੋਰ ਦਾ ਵੀ ਭਲਾ ਹੋਵੇ। ਇਹ ਨਾ ਵੀ ਸਾਡੇ ਤੱਕ ਹੀ ਸੀਮਿਤ ਰਹੇ। ਜਦੋਂ ਅਸੀਂ ਗਾਹਾਂ ਚੀਜ਼ ਵੰਡਦੇ ਹਾਂ ਤਾਂ ਆਟੋਮੈਟਿਕ ਸਾਨੂੰ ਉਹਦਾ ਫਲ ਬਹੁਤ ਜ਼ਿਆਦਾ ਮਿਲਦਾ। ਅੱਛਾ ਜੀ, ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਇਸ ਤੋਂ ਵੀ ਕੋਈ ਜ਼ਬਰਦਸਤ ਟੋਟਕਾ ਲੱਭੂੰਗੀ, ਬਹੁਤ ਲੋਕਾਂ ਦੀਆਂ ਹੁੰਦੀਆਂ ਨੇ। ਮੈਂ ਦੇਖਦੀ ਇੱਕ ਚੈਨਲ ਹੋਰ ਬਣਾਉਣੀ ਆ।